ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਤੋਂ ਆ ਰਹੀ ਆ ਗੁਰਦਾਸਪੁਰ ਪੁਲਿਸ ਨੇ ਇੱਕ ਕੈਟਾਗਰੀ ਦੇ ਗੈਂਗਸਟਰ ਜਿਸ ਉੱਪਰ 25 ਦੇ ਕਰੀਬ ਮਰਡਰ ਤੇ ਅਟੈਂਪਟ ਟੂ ਮਰਡਰ ਵਰਗੇ ਸੰਕੀਨ ਅਪਰਾਧਾਂ ਦੇ ਕੇਸ ਦਰਜ ਹਨ ਇਸ ਏ ਕੈਟਾਗਰੀ ਦੇ ਪੰਜਾਬ ਦੇ ਨਾਮੀ ਗੈਂਗਸਟਰ ਗੁਰਜਸ਼ਨਪ੍ਰੀਤ ਸਿੰਘ ਨੂੰ ਉਸਦੇ ਤਿੰਨ ਸਾਥੀਆਂ ਸਮੇਤ ਗ੍ਰਿਫਤਾਰ ਕੀਤਾ ਵਾ ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਗੁਰਦਾਸਪੁਰ ਤੋਂ ਆ ਰਹੀ ਆ ਗੁਰਦਾਸਪੁਰ ਦੇ ਹਾਈ ਟੈਕ ਨਾਕਾ ਬਬਰੀ ਤੇ ਸਪੈਸ਼ਲ ਚੈਕਿੰਗ ਦੇ ਦੌਰਾਨ ਜਿਹੜਾ ਵਾ ਗੁਰਦਾਸਪੁਰ ਪੁਲਿਸ ਔਰ ਸਪੈਸ਼ਲ ਸੈਲ ਗੁਰਦਾਸਪੁਰ ਨੂੰ ਜਿਹੜਾ ਵਾ ਵੱਡੀ ਕਾਮਯਾਬੀ ਮਿਲੀ ਆ 25 ਦੇ ਕਰੀਬ ਇਸ ਅਪਰਾਧੀ ਦੇ ਉੱਪਰ ਜਣਾਵਾ ਮਾਮਲੇ ਪਹਿਲਾਂ ਤੋਂ ਹੀ ਦਰਜ ਨੇ ਜਿਸ ਨੂੰ ਉਸ ਦੇ ਤਿੰਨ ਸਾਥੀਆਂ ਦੇ ਨਾਲ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਅੱਜ ਐਸਐਸਪੀ ਗੁਰਦਾਸਪੁਰ ਆਈਪੀਐਸ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਇਹਨਾਂ ਦੇ ਕੋਲੋਂ ਇੱਕ ਹਾਈ ਟੈਕ ਪਿਸਤਲ ਵੀ ਬਰਾਮਦ ਹੋਇਆ ਵਾ ਜੋ ਕਿ ਬਾਰਡਰ ਪਾਰ ਤੋਂ ਇਸਨੇ ਮੰਗਵਾਇਆ ਸੀ ਉਹਨਾਂ ਨੇ ਦੱਸਿਆ ਕਿ ਇਸ ਗੈਂਗਸਟਰ ਦੇ ਖਿਲਾਫ 25 ਤੋਂ ਵੱਧ ਮਾਮਲੇ ਦਰਜਾਵਾ ਔਰ ਅੰਮ੍ਰਿਤਸਰ ਦੇ ਵਿੱਚ ਇਸਨੇ ਦੋ ਮਰਡਰ ਵੀ ਕੀਤੇ ਹੋਏ ਆ ਐਸਐਸ ਸਾਹਬ ਨੇ ਦੱਸਿਆ ਕਿ ਇਹਨਾਂ ਦੇ ਕੋਲੋਂ ਰਿਮਾਂਡ ਤੇ ਜਿਹੜਾ ਲੈ ਕੇ ਮੰਲ ਜੋ ਅਦਾਲਤ ਤੋਂ ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਆ ਕਿ ਗੁਰਦਾਸਪੁਰ ਆਣ ਦਾ ਇਹਨਾਂ ਦਾ ਮਕਸਦ ਕੀ ਸੀ ਕੀ ਕਿਤੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲਈ ਹੈ ਗੁਰਦਾਸਪੁਰ ਤਾਂ ਨਹੀਂ ਸੀ ਆਏ ਅ ਵੱਡੀ ਸਫਲਤਾ ਇੱਕ ਵਾਰ ਫੇਰ ਦੱਸ ਦਈਏ ਕਿ ਗੁਰਦਾਸਪੁਰ ਪੁਲਿਸ ਨੂੰ ਮਿਲੀ ਆ ਏ ਕੈਟਾਗਰੀ ਦੇ ਇੱਕ ਨਾਮੀ ਗੈਂਗਸਟਰ ਨੂੰ ਜੜਾ ਵਾ ਪੁਲਿਸ ਨੇ ਉਸ ਦੇ ਤਿੰਨ ਸਾਥੀਆਂ ਸਮੇਤ ਗ੍ਰਿਫਤਾਰ ਕਰ ਲਿਆ ਵਾ ਔਰ ਵੱਡੀ ਕਾਮਯਾਬੀ ਗੁਰਦਾਸਪੁਰ ਪੁਲਿਸ ਨੂੰ ਮਿਲੀ ਆ 25 ਤੋਂ ਵੱਧ ਮੁਕਦਮੇ ਇਸ ਗੈਂਗਸਟਰ ਦੇ ਉੱਪਰ ਦਰਜ ਹਨ ਦੀ ਪ੍ਰੈਸ ਕਾਨਫਰੰਸ ਹੈ ਰਿਗਾਰਡਿੰਗ ਜਿਹੜਾ ਸਾਡੀ ਜਿਹੜੀ ਸਪੈਸ਼ਲ ਟੀਮ ਐਸਐਚਓ ਸਦਾ ਸੀਆਈਏ ਦੀ ਟੀਮ ਨੇ ਇੱਕ ਬਹੁਤ ਵਧੀਆ ਆਪਰੇਸ਼ਨ ਕੀਤਾ ਹੈ ਜੀ ਅਸੀਂ ਇਹ ਨਾ ਜਿਹੜੇ ਕ੍ਰਾਈਮ ਨੂੰ ਕੰਟਰੋਲ ਕਰਨ ਵਾਸਤੇ ਅਸੀਂ ਵਕ ਵਕ ਤਾਵਾਂ ਤੇ ਆਪਾਂ ਜਿਹੜੀ ਹੈਗੀ ਨਾਕਾਬੰਦੀ ਕਰਦੇ ਆ ਸਾਡੀ ਇੱਕ ਸਪੈਸੀਫਿਕ ਨਾਕਾਬੰਦੀ ਸੀ ਜੀਟੀ ਆਪਣੇ ਨੈਸ਼ਨਲ ਹਾਈਵੇ ਤੇ ਉੱਥੇ ਫਿਰ ਇੱਕ ਅੰਮ੍ਰਿਤਸਰ ਤੋਂ ਟੂਵਰਡਸ ਜਿਹੜਾ ਹੈਗਾ ਪਠਾਨਕੋਟ ਇੱਕ ਗੱਡੀ ਜਿਹੜੀ ਜਾਰੀ ਸੀਗੀ ਅਸੀਂ ਉਹਨਾਂ ਨੂੰ ਚੈੱਕ ਕੀਤਾ ਉਹਦੇ ਵਿੱਚ ਸਾਨੂੰ ਲਗਭਗ 4 ਇਹ ਲਗਭਗ ਵਿਅਕਤੀ ਜਿਹੜੇ ਹੈਗੇ ਮਿਲੇ ਹੈਗੇ ਅਸੀਂ ਪਾਪਾ ਜਿਹੜੀ ਸਾਨੂੰ ਸ਼ੱਕ ਹੋਇਆ ਜੀ ਉਹਦੇ ਚ ਅਸੀਂ ਪਾਪਾ ਉਹਦੀ ਚੈਕਿੰਗ ਕੀਤੀ ਹੈਗੀ ਉਹਨਾਂ ਨੂੰ ਚੈਕਿੰਗ ਕਰਨ ਤੋਂ ਬਾਅਦ ਅਸੀਂ ਪਾਇਆ ਹੈ ਕਿ ਜਿਹੜੇ ਚਾਰ ਬੰਦੇ ਹੈਗੇ ਉਹਨਾਂ ਤੇ ਇੱਕ ਗੁਸ਼ਵਨਜੀਤ ਗੁਸ਼ਵਨਪ੍ਰੀਤ ਸੀ ਉਹਦੇ ਨਾਲ ਆਵਾਜ਼ ਵੀ ਗੁਰਵੰਤ ਗੁਸ਼ੋਕ ਇਹਦੇ ਚ ਦੋ ਜਿਹੜੇ ਬੰਦੇ ਹੈਗੇ ਰਾਜਸਥਾਨੀ ਦੇ ਰਹਿਣ ਵਾਲੇ ਹੈਗੇ ਇੱਕ ਲੋਕ ਉਹ ਕਿਧਾ ਹੈਗਾ ਇੱਕ ਅਹਿੰਡੇ ਦਾ ਹੈਗਾ ਤੋ ਸਾਡੀ ਟੀਮ ਨੇ ਪੁੱਛਗਿੱਛ ਕੀਤੀ ਐਂਡ ਦੈਨ ਸ਼ੱਕ ਹੋਣ ਤੇ ਅਸੀਂ ਪਾਪਾ ਨੂੰ ਚੈੱਕ ਕੀਤਾ ਤੋ ਇਹਨਾਂ ਦੇ ਕੋਲ ਦੋ ਪਿਸਟਨਸ ਜਿਹੜੀ ਹੈਗੀ ਅਸੀਂ ਰਿਕਵਰ ਕੀਤੀ ਹੈਗੀ ਇੱਕ ਜਿਹੜੀ ਹੈਗੀ ਪੀਐਕਸ5 ਜਿਹੜੀ ਪਿਸਟਲ ਹੈਗੀ ਤੇ ਪੀ ਬੋਬ ਦੀ ਪਿਸਟਲ ਹੈ ਅਲੋਂਗ ਵਿਦ ਥਰੀ ਲਾਈਵ ਹਾਂ ਅਤੇ ਇੱਕ ਬਤੀ ਬੋਬ ਦੀ ਪਿਸਟਲ ਹੈਗੀ ਉਹਦੇ ਚ ਚਾਰ ਲਾਈਵ ਆਉਂਦਾ ਜੋ ਬਾਮਦ ਹੋਏਗੇ ਜਦੋਂ ਇਹਦਾ ਪਾਪਾ ਅਸੀਂ ਵੈਰੀਫਿਕੇਸ਼ਨ ਕੀਤਾ ਤੋ ਪਾਇਆ ਕਿਦਾ ਜਿਹੜਾ ਗੋਜਸ਼ਨਪ੍ਰੀਤ ਹੈਗਾ ਅ ਗੈਂਗਸਟਰ ਹੈਗਾ ਜੇਲ ਤੋਂ ਬਾਹਰ ਸੀ ਇਹਦੇ ਚ ਲਗਭਗ 25 ਮੁਕਦਮੇ ਜਿਹੜੇ ਹੈਗੇ ਮਰਡਰ ਦੇ ਅਟੈਂਪਟਡ ਮਰਡਰ ਦੇ ਸਨੈਚਿੰਗ ਦੇ ਐਨਡੀਪੀਐਸ ਦੇ ਜਿਹੜੇ ਵਸ਼ਟੇ ਹੈਗੇ ਅਸੀਂ ਇਹਨਾਂ ਨੂੰ ਜਿਹੜਾ ਪੁਲਿਸ ਸਟੇਸ਼ਨ ਸਦਰ ਦੇ ਵਿੱਚ ਐਫ ਆਈ ਆਰ ਨੰਬਰ 77 ਅਸੀਂ ਦਰਜ ਕੀਤੀ ਹੈਗੀ ਐਂਡ ਉਹਦੇ ਚ ਅਸੀਂ ਜਿਹੜਾ ਹੈਗਾ ਉਹਨਾਂ ਪਰਚਾ ਦਰਜ ਕਰਕੇ ਇਨਕੀ ਇਫਤਾਰੀ ਕਰਕੇ ਅਸੀਂ ਫਰਦਰ ਇਹਨਾਂ ਦੀ ਜਿਹੜੀ ਹੈਗੀ ਪੁੱਛਗੀ ਚ ਅਸੀਂ ਕਰ ਰਹੇ ਹੈਗੇ ਕਿ ਇਹਨਾਂ ਦੇ ਹਾਈਵੇ ਤੇ ਆ ਦੇ ਦਿਵਾਲੇ ਕੋ ਮੰਦਾ ਕੀ ਮੋਟਿਵ ਸੀ ਕੋਈ ਵਾਰਦਾਤ ਕਰਨੀ ਸੀ ਜਾਂ ਇਹਨਾਂ ਦਾ ਕੀ ਜਿਹੜਾ ਹੈਗਾ ਅ ਇੰਟੈਂਸ਼ਨ ਸ਼ੀਟ ਉਹ ਸਾਰਾ ਅਸੀਂ ਚੈੱਕ ਕਰ ਰਹੇ ਹਾਂ ਕਿ ਕਿ ਕਿਹਦੀ ਡਾਇਗਨੋਸਿਸ ਪੰਦਰ ਕਿੰਨੇ ਚੇਕ ਹੋ ਇਸ ਬਾਰੇ ਬਿਲਕੁਲ ਜੀ ਆ ਗੁਰਸ਼ਸਨ ਪੀਟਾ ਚਿਨੀ ਇਹਨੂੰ ਚਿਨੀ ਵੀ ਕਿਹਾ ਜਾਂਦਾ ਹੈਗਾ ਆ ਰਾਜਾ ਸੰਸੀ ਦਾ ਹੈਗਾ ਐਂਡ ਉੱਥੇ ਉੱਥੇ ਕਾਫੀ ਇਹਨੇ ਵਾਰਦਾਤਾਂ ਜਿਹੜੀ ਹੈਗੀ ਇੰਜਾਮ ਦਿੱਤੀ ਆ ਯਾਨੀ ਲਗਭਗ ਇਹਦੇ ਤੇ 25 ਬੱਚੇ ਜਿਹੜੇ ਹੈਗੇ ਦਰਜ ਹੈਗੇ ਬਾਕੀ ਇਹਦੇ ਜਿਹੜੇ ਬਾਕੀ ਸਾਰੀ ਚੀਜ਼ ਅਸੀਂ ਨੂੰ ਚੈੱਕ ਕਰੇ ਹੈਗੇ ਕਿ ਕਿੰਨਾ ਦੇ ਨਾਲ ਰਿਲੇਟਡ ਹੈਗਾ ਕਿਤੇ ਕੇਸ ਟੇਬਲ ਵਾਂਗੂ ਵਾਂਟਡ ਹੈ ਜਾਂ ਨਹੀਂ ਹੈ ਕੋਈ ਕਿਹੜੀ ਕਿਹੜੀ ਵਾਰਦਾਤਾਂ ਚ ਪਹਿਲਾਂ ਇਹਨੂੰ ਬੋਲਦੇ ਆ ਉਹ ਸਾਰੀ ਅਸੀਂ ਅਸੀਂ ਸਾਡੀ ਜਿਹੜੀ ਹੈਗੀ ਅਸੀਂ ਪੁਲਿਸ ਰਿਮਾਂਡ ਲਿਆ ਹੈਗਾ ਤੇ ਰਿਮਾਂਡ ਵਿੱਚ ਅਸੀਂ ਨਨੋਂ ਜਿਹੜਾ ਹੈਗਾ ਚੈੱਕ ਕਰਵਾ ਦੇ ਲੱਗਦਾ ਜੀ ਖੁਲਾਸੇ ਵੱਡੇ ਹੋਣਗੇ ਦੇਖੋ ਜੀ ਅਸੀਂ ਪੂਆ ਐਫਰਟ ਜਿਹੜਾ ਹੈ ਦੇ ਚੱਕਾਵੇਗੇ ਬੜਾ ਜੋ ਜੋ ਵੀ ਇਨਵੈਸਟੀਗੇਸ਼ਨ ਚ ਸਾਹਮਣੇ ਆਏਗਾ ਉਸ ਹਿਸਾਬ ਨਾਲ ਅਸੀਂ ਜਿਹੜਾ ਹੈਗਾ ਬੈਕਵਰਡ ਜਿਹੜਾ ਹੈਗਾ ਤੇ ਫੋਰਵਰਡ ਉਹ ਸਾਰੀ ਚੀਜ਼ਾਂ ਨੂੰ ਅਸੀਂ ਚੱਕਵਾ ਹਾਂਗੇ ਕਿੱਥੇ ਕਿੱਥੇ ਕਤਲ ਕੀਤਾ ਸੀ ਇਹਨਾਂ ਤੇ ਕਿਹੜਾ ਪਤਾ ਜੀ ਦਾ ਕਿਥੇ ਕੀਤਾ ਗਿਆ ਹੈ ਹਾਂਜੀ ਕਤਲ ਵੀ ਕੀਤਾ ਕਤਲ ਦੇ ਕੇਸ ਵੀ ਆਵੇ ਤੇ ਉਹ ਸਾਰੇ ਉਹ ਸਾਰੇ ਅਮਰਸਰ ਜਿਹੜੇ ਜ਼ਿਲ੍ਹੇ ਅਮਰਸਰ ਤੇ ਆਤੀ ਜਿਹੜੇ ਹੈਗੇ ਉਹਨਾਂ ਉਸ ਜ਼ਿਲ੍ਹੇ ਤੋਂ ਲੈਟ ਲਏਗੇ